ਸਾਨੂੰ ਜੀ 20 ਸਾਲ ਹੋ ਚੁੱਕੇ ਹੈ। 20 ਸਾਲਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਕੂਲ ਸਕੂਲ ਜਾ ਕੇ, ਸੱਥਾਂ 'ਚ ਜਾ ਕੇ, ਬੱਸ ਅੱਡਿਆਂ 'ਤੇ ਜਾ ਕੇ ਪੰਜਾਬੀ ਸੋਹਣੀ ਤੇ ਸ਼ੁੱਧ ਲਿਖਾਈ ਦੀਆਂ ਜਮਾਤਾਂ ਲਗਾਈਆਂ ਜਾਣ। ਅਸੀਂ ਮਾਨਸਾ ਤੋਂ ਹਰ ਵਾਰ ਸਰਦੂਲਗੜ੍ਹ, ਬਠਿੰਡਾ, ਗਿੱਦੜਬਾਹਾ, ਮਲੋਟ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਹੁੰਦੇ ਹੋਏ 23 ਦੇ 23 ਜ਼ਿਲ੍ਹਿਆਂ ਵਿੱਚ ਜਾ ਕੇ, ਫਿਰ ਹਰਿਆਣਾ ਸਾਰਾ ਹੋ ਕੇ, ਦਿੱਲੀ ਹੋ ਕੇ ਮੈਂ ਸਾਈਕਲ ਤੇ ਜਾਂਦਾ। ਜਿੰਨੀਆਂ ਵੀ ਸੱਥਾਂ ਆਉਂਦੀਆਂ, ਬੱਸ ਅੱਡੇ ਆਉਂਦੇ ਆ, ਸਕੂਲ ਆਉਂਦੇ ਆ, ਉੱਥੇ ਮੈਂ ਕਲਾਸਾਂ ਲਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਨੂੰ ਅਸੀਂ ਪੰਜਾਬੀ ਮਾਂ ਬੋਲੀ ਨਾਲ ਜੋੜ ਸਕੀਏ। ਇਹਦੇ ਵਿੱਚ ਅਸੀਂ
ਆਹ ਦੇਖੋ, ਆਪਣਾ ਕੀ ਕੈਲੰਡਰ ਹੈ ਜੀ ਇਹ?
ਇਹ ਗੁਰਮੁਖੀ ਘੜੀ ਹੈ ਜੀ। ਇਸ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ 12 ਦੇ 12 ਦੇਸੀ ਮਹੀਨੇ ਲਿਆਂਦੇ ਗਏ ਇਸ ਵਿੱਚ। ਇਸ ਤੋਂ ਇਲਾਵਾ ਜਿਹੜੀਆਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਰੁੱਤਾਂ ਨੇ, ਛੇ ਰੁੱਤਾਂ ਨੇ, ਉਹ ਸਾਰੀਆਂ ਇਹਦੇ ਵਿੱਚ ਦਿਖਾਈਆਂ, ਚਾਹੇ ਬਸੰਤ ਹੈ, ਚਾਹੇ ਬਹਾਰ ਹੈ, ਗਰਮੀ ਹੈ, ਜੇ ਮੀਂਹ ਦੀ ਰੁੱਤ ਹੈ, ਪਤਝੜ ਹੈ ਤੇ ਠੰਡ ਹੈਗੀ। ਇਸ ਟਾਈਮ ਬਸੰਤ ਚੱਲ ਰਹੀ ਹੈ ਤੇ ਫਰਵਰੀ ਤੇ ਮਾਰਚ ਦੇ ਵਿਚਾਲੇ ਇਹਨਾਂ ਮਹੀਨਿਆਂ ਦੇ ਵਿੱਚ ਬਸੰਤ ਚੱਲ ਰਹੀ ਹੈ। ਇਹ ਸਾਂਝੇ ਪੰਜਾਬ ਦੀ ਤਸਵੀਰ, ਹਾਂ, ਸਾਂਝੇ ਪੰਜਾਬ ਦੀ ਤਸਵੀਰ ਹੈ। ਇਸ ਵਿੱਚ 47 ਦਾ ਪੰਜਾਬ ਦਿਖਾਇਆ ਗਿਆ, 66 ਦੇ ਵਿੱਚ ਸਾਡੇ ਤੋਂ ਹਰਿਆਣਾ ਵੱਖ ਹੋ ਗਿਆ, 58 ਦੇ ਵਿੱਚ ਹਿਮਾਚਲ ਵੱਖ ਹੋਇਆ ਤੇ ਮੌਜੂਦਾ ਪੰਜਾਬ ਦੀ ਤਸਵੀਰ ਵੀ ਦਿਖਾਈ ਦਿੱਤੀ ਹੈ। ਤੇ ਇਹ ਸਾਰੀ ਇਹ ਵੀ ਖੁਦਾਈ ਦੇ ਵਿੱਚ ਹੈ, ਇਹਦੇ ਵਿੱਚ ਪੰਜੇ ਦਰਿਆ ਵੀ ਦਿਖਾਈ ਦਿੱਤੇ ਜਾ ਰਹੇ ਹੈ।
ਹੋਰ ਕੀ? ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਪ੍ਰਦਰਸ਼ਨੀ ਦੇ ਵਿੱਚ ਜਿਹੜਾ ਆਪਾਂ flower Show ਦੇ ਵਿੱਚ ਪ੍ਰਦਰਸ਼ਨੀ ਜਿਹੜੀ ਲੱਗੀ ਹੋਈ ਹੈ ਤੇ ਵੀਰ ਖੜੇ ਨੇ ਆਪਣੇ ਖਾਲਸਾ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਜਾਣਕਾਰੀ ਲੈਂਦੇ ਹਾਂ ਵੀਰ ਜੀ ਕਿੱਥੋਂ ਆਏ ਨੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੇਰਾ ਨਾਮ ਤੇਜਿੰਦਰ ਸਿੰਘ ਹੈ ਜੀ ਤੇ ਮੈਂ ਮਾਨਸਾ ਤੋਂ ਹਾਂ ਜੀ। ਉੱਚਾ ਕਿੰਜ ਨਾ ਕਰੀਏ ਬੋਲ ਪੰਜਾਬੀ ਦਾ, ਅੰਮੜੀ ਗਲ ਵਿੱਚ ਪਾਇਆ ਢੋਲ ਪੰਜਾਬੀ ਦਾ, ਅੰਬਰ ਦਾ ਬੂਹਾ ਖੋਲ੍ਹ ਕੇ ਦੇਖਾਂਗਾ, ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖਾਂਗਾ। ਅਸੀਂ ਇੱਥੇ ਗੁਰਮੁਖੀ ਖਜ਼ਾਨਾ ਦੇ ਤਹਿਤ ਪ੍ਰਦਰਸ਼ਨੀ ਲਿਆਂਦੀ ਹੈ, ਜਿਸ ਵਿੱਚ ਸਾਡੀ ਕੋਸ਼ਿਸ਼ ਹੈ ਕਿ ਜਿੰਨੀ ਵੀ ਇੱਥੇ ਮਾਨਸਾ ਦੇ ਵਾਸੀ ਸਾਡੇ ਕੋਲੇ ਆ ਰਹੇ ਆ, ਅਸੀਂ ਉਹਨਾਂ ਨੂੰ ਪੰਜਾਬੀ ਮਾਂ ਬੋਲੀ ਨਾਲ ਜੋੜ ਸਕੀਏ। ਜਿਹੜੀ ਨੌਜਵਾਨੀ ਆ ਰਹੀ ਹੈ, ਭਵਿੱਖ ਦੀ ਪਨੀਰੀ ਆ ਰਹੀ ਹੈ, ਉਹਨਾਂ ਨੂੰ ਅਸੀਂ ਪੰਜਾਬੀ 35 ਨਾਲ ਜੋੜ ਰਹੇ ਹਾਂ। ਹਾਂਜੀ।
ਇਹ ਵੀਰ ਜੀ, ਆਪਾਂ ਕਦੋਂ ਤੋਂ ਇਹ ਸੇਵਾ 'ਚ ਲੱਗੇ ਆ?
ਸਾਨੂੰ ਜੀ 20 ਸਾਲ ਹੋ ਚੁੱਕੇ ਹੈ। 20 ਸਾਲਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਕੂਲ ਸਕੂਲ ਜਾ ਕੇ, ਸੱਥਾਂ 'ਚ ਜਾ ਕੇ, ਬੱਸ ਅੱਡਿਆਂ 'ਤੇ ਜਾ ਕੇ ਪੰਜਾਬੀ ਸੋਹਣੀ ਤੇ ਸ਼ੁੱਧ ਲਿਖਾਈ ਦੀਆਂ ਜਮਾਤਾਂ ਲਗਾਈਆਂ ਜਾਣ। ਅਸੀਂ ਮਾਨਸਾ ਤੋਂ ਹਰ ਵਾਰ ਸਰਦੂਲਗੜ੍ਹ, ਬਠਿੰਡਾ, ਗਿੱਦੜਬਾਹਾ, ਮਲੋਟ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ ਹੁੰਦੇ ਹੋਏ 23 ਦੇ 23 ਜ਼ਿਲ੍ਹਿਆਂ ਵਿੱਚ ਜਾ ਕੇ, ਫਿਰ ਹਰਿਆਣਾ ਸਾਰਾ ਹੋ ਕੇ, ਦਿੱਲੀ ਹੋ ਕੇ ਮੈਂ ਸਾਈਕਲ ਤੇ ਜਾਂਦਾ। ਜਿੰਨੀਆਂ ਵੀ ਸੱਥਾਂ ਆਉਂਦੀਆਂ, ਬੱਸ ਅੱਡੇ ਆਉਂਦੇ ਆ, ਸਕੂਲ ਆਉਂਦੇ ਆ, ਉੱਥੇ ਮੈਂ ਕਲਾਸਾਂ ਲਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਨੂੰ ਅਸੀਂ ਪੰਜਾਬੀ ਮਾਂ ਬੋਲੀ ਨਾਲ ਜੋੜ ਸਕੀਏ, ਕਿਉਂਕਿ ਬੱਚਿਆਂ ਨੂੰ ਗੱਗੇ ਤੇ ਘੱਗੇ 'ਚ, ਬੱਬੇ ਤੇ ਭੱਬੇ 'ਚ, ਡੱਡੇ ਤੇ ਢੱਡੇ 'ਚ, ਨੰਨੇ ਤੇ ਨਾਨੇ 'ਚ ਫਰਕ ਨਹੀਂ ਪਤਾ ਤੇ ਸਿਹਾਰੀ ਤੇ ਬਿਹਾਰੀ ਨੂੰ ਛੋਟੀ ਈ ਕੀ ਮਾਤਰਾ ਤੇ ਬੜੀ ਈ ਕੀ ਮਾਤਰਾ ਕਹੀ ਜਾ ਰਹੇ ਆ। ਸੋ ਇਸੇ ਮਿੱਥ ਨੂੰ ਤੋੜਨ ਦੇ ਲਈ ਅਸੀਂ ਕੋਸ਼ਿਸ਼ ਕਰਦੇ ਕਿ ਸਕੂਲਾਂ ਵਿੱਚ ਜਾਈਏ ਜੀ, ਕਿਉਂਕਿ ਉੱਥੇ ਜ਼ਮੀਨ ਤੇ ਲੋੜ ਹੈਗੀ ਪੰਜਾਬੀ ਮਾਂ ਬੋਲੀ ਦੇ ਸੁਧਾਰ ਦੀ, ਕਿਉਂਕਿ ਬੱਚੇ ਬੋਲ ਸੋਹਣੀ ਲੈਂਦੇ ਆ, ਪਰ ਜਦੋਂ ਲਿਖਤੀ ਕਰਦੇ ਆ ਤਾਂ ਉਦੋਂ ਬਹੁਤ ਸਮੱਸਿਆਵਾਂ ਆ ਰਹੀਆਂ। ਹਾਂਜੀ।
ਤੇ ਆਪਾਂ ਤੁਹਾਡੇ ਕੋਲ ਜਿਹੜੇ ਆਰਟੀਕਲ ਬਣੇ ਸੀ, ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਨਾ। ਅੱਜ ਗੱਲ ਕਰਦੇ ਹਾਂ ਪੰਜਾਬੀ ਦੇ ਵਿੱਚ, ਆਪਾਂ ਥੋੜੀ ਜਿਹੀ ਗੱਲ ਇਹਦੀ ਕਰਦੇ ਹਾਂ। ਆਹ ਦੇਖੋ, ਆਹ ਦਿਖਾਓ।
ਇਹਦੇ ਵਿੱਚ ਅਸੀਂ ਕੋਸ਼ਿਸ਼ ਹਾਂਜੀ, ਇਹ ਗੁਰਮੁਖੀ ਘੜੀ ਹੈ ਜੀ।
ਆਹ ਦੇਖੋ ਆਪਣਾ ਕੀ ਕੈਲੰਡਰ ਹੈ ਜੀ ਇਹ? ਜੀ
ਇਸ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ 12 ਦੇ 12 ਦੇਸੀ ਮਹੀਨੇ ਲਿਆਂਦੇ ਗਏ ਇਸ ਵਿੱਚ। ਇਸ ਤੋਂ ਇਲਾਵਾ ਜਿਹੜੀਆਂ ਪੰਜਾਬ ਦੇ ਵਿੱਚ ਜਿੰਨੀਆਂ ਵੀ ਰੁੱਤਾਂ ਨੇ, 6 ਰੁੱਤਾਂ ਨੇ, ਉਹ ਸਾਰੀਆਂ ਇਹਦੇ ਵਿੱਚ ਦਿਖਾਈਆਂ, ਚਾਹੇ ਬਸੰਤ ਹੈ, ਚਾਹੇ ਬਹਾਰ ਹੈ, ਗਰਮੀ ਹੈ, ਤੇ ਮੀਂਹ ਦੀ ਰੁੱਤ ਹੈ, ਪਤਝੜ ਹੈ ਤੇ ਠੰਡ ਹੈਗੀ।
ਜੀ
ਇਸ ਟਾਈਮ ਬਸੰਤ ਚੱਲ ਰਹੀ ਹੈ ਤੇ ਫਰਵਰੀ ਤੇ ਮਾਰਚ ਦੇ ਵਿਚਾਲੇ ਇਹਨਾਂ ਮਹੀਨਿਆਂ ਦੇ ਵਿੱਚ ਬਸੰਤ ਚੱਲ ਰਹੀ ਹੈ। ਤੇ ਇਹ ਵੀ ਪਤਾ ਲੱਗਦਾ ਕਿ ਇਹਨਾਂ ਦੋ ਅੰਗਰੇਜ਼ੀ ਮਹੀਨਿਆਂ ਦੇ ਵਿਚਾਲੇ ਕਿਹੜਾ ਦੇਸੀ ਮਹੀਨਾ ਚੱਲਦਾ, ਉਹ ਵੀ ਇਹਦੇ ਵਿੱਚ ਦਿਖਾਇਆ ਗਿਆ। ਮਾਰਚ ਤੇ ਅਪ੍ਰੈਲ ਦੇ ਵਿੱਚ ਚੇਤ ਚੱਲ ਰਿਹਾ ਹੈਗਾ ਅੱਜ ਦੇ ਸਮੇਂ, ਤੇ ਇਹ ਤੋਂ ਬਾਅਦ ਵਿਸਾਖ ਸ਼ੁਰੂ ਹੋ ਜਾਣਾਗਾ। ਤੇ ਇਹ ਵੀ ਦੱਸਿਆ ਗਿਆ ਵੀ ਇੱਥੇ 5 ਮਿੰਟ ਹੋ ਗਏ ਤੇ 10 ਮਿੰਟ ਹੋ ਗਏ ਤੇ 15 ਮਿੰਟ ਹੋ ਗਏ। ਇਹ ਬਹੁਤ ਖਿੱਚ ਦਾ ਕੇਂਦਰ ਹੈਗੀ ਤੇ ਅਸੀਂ ਸਭ ਤੋਂ ਡਾਕ ਰਾਹੀਂ ਬਹੁਤ ਦੂਰ ਦੂਰ ਤੋਂ ਇਹ ਸੁਨੇਹੇ ਆਉਂਦੇ ਆ ਕਿ ਸਾਡੇ ਕੋਲ ਇਹ ਭੇਜੀ ਜਾਵੇ। ਹਾਂਜੀ, ਇਸ ਤੋਂ ਇਲਾਵਾ ਅਸੀਂ ਇੱਕ ਊੜਾ ਤਿਆਰ ਕੀਤਾ ਗਾ, ਇਹ ਫੁੱਟ ਬਾਈ 9 ਇੰਚ ਦਾ ਹੈਗਾ ਤੇ ਇਹਦੇ ਵਿੱਚ ਅਸੀਂ ਸਾਰੀ 35 ਲਿਆਂਦੀ ਹੈ।
ਜੀ ਜੀ।
ਊੜੇ ਆੜੇ ਦੇ ਵਿੱਚ ਹੀ ਸਾਰਾ ਊੜਾ ਆੜਾ ਖੁਦ ਲਿਖਿਆ ਹੋਇਆ ਹੈਗਾ। ਤੇ ਇਸ ਤੋਂ ਇਲਾਵਾ ਇੱਕ ਸਾਡੀ ਕੋਸ਼ਿਸ਼ ਹੈ, ਇਹ ਸਾਰੀਆਂ ਚੀਜ਼ਾਂ ਨੇ, ਇੱਕ ਇਹਨਾਂ ਦੀ ਖਾਸੀਅਤ ਇਹ ਹੈ ਜਿਹੜੀ ਮੈਂ ਘੜੀ ਦਿਖਾਈ ਤੁਹਾਨੂੰ ਉਹ ਵੀ, ਤੇ ਜਿੰਨੀਆਂ ਵੀ ਚੀਜ਼ਾਂ ਨੇ ਖੁਦਾਈ ਦੇ ਵਿੱਚ ਨੇ, ਡੂੰਘਾ ਲਿਖਿਆ ਹੋਇਆ ਹੈਗਾ, ਤਾਂ ਹਾਂ ਮਿਟਣ ਵਾਲੇ ਨਹੀਂ, ਤਾਂ ਕਿ ਇਹਦੇ ਤੋਂ ਚਾਹੇ ਕੋਈ 9 ਬਲੇਡ ਕੁਛ ਵੀ ਵੱਜਦਾ ਰਹੇ, ਕੋਈ ਖਰਾਬ ਨਹੀਂ ਹੋਊਗਾ।
ਜੀ, ਮੇਟਣ ਵਾਲੇ ਨਹੀਂ ਹੈਗੇ ਜੀ।
ਇਹ ਵੀ ਫੱਟੀ ਤਿਆਰ ਕੀਤੀ ਹੈ ਤੇ ਹਰੇਕ ਫੱਟੀ ਦੇ ਵਿੱਚ ਅਸੀਂ 35 ਲਿਖੀ ਹੈ ਤੇ ਨਾਲੋਂ ਨਾਲ ਅਸੀਂ ਗੁਰਮੁਖੀ ਗਿਣਤੀ ਨੂੰ ਵੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜਦੋਂ ਅਸੀਂ ਕਿਸੇ ਵੀ ਗੁਰੂ ਘਰ ਜਾਂਦੇ ਹਾਂ ਤਾਂ ਸਾਨੂੰ ਜੋੜਾ ਘਰ ਦਾ ਟੋਕਨ ਮਿਲ ਜਾਂਦਾ ਨਾ, ਤਾਂ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਇਹਦੇ 'ਤੇ ਲਿਖਿਆ ਕੀ ਹੈ। ਸੋ ਅਸੀਂ ਇਹ ਗਿਣਤੀ ਨੂੰ 1 ਤੋਂ 9 ਤੱਕ ਯਾਦ ਹੋ ਗਈ, ਉਸ ਤੋਂ ਬਾਅਦ 11, 13 ਹਰੇਕ ਕੋਈ ਲਿਖ ਸਕਦਾ ਗਾ। ਸੋ ਅਸੀਂ ਇਹ ਸਾਰੀਆਂ ਚੀਜ਼ਾਂ ਤੇ ਗਿਣਤੀ ਤੇ 35 ਜ਼ਰੂਰ ਲਿਆਂਦੀ ਹੈ। ਇੱਕ ਆਹ ਗੁਰਮੁਖੀ ਦਾ ਬੂਟਾ ਤੁਸੀਂ ਦੇਖ ਰਹੇ ਹੋ, ਇਹਨੂੰ ਜਿਹੜਾ ਫਲ ਹੈਗਾ ਉਹ 35 ਦਾ ਫਲ ਲੱਗਿਆ ਹੋਇਆ ਹੈਗਾ, ਅੱਖਰ ਲਿਖੇ ਹੋਏ ਆ ਸਾਰੇ 35 ਦੇ 35। ਇਹ ਬੂਟਾ ਵੀ ਕਾਫੀ ਖਿੱਚ ਦਾ ਕੇਂਦਰ ਹੈ ਤੇ ਅਸੀਂ ਇਹ ਵੀ ਵੱਖ-ਵੱਖ ਸੱਥਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕਈ ਕਈ ਬੱਸ ਅੱਡਿਆਂ ਦੇ ਵਿੱਚ ਵੀ ਇਹ ਸਾਨੂੰ ਸੁਨੇਹੇ ਆ ਰਿਹਾ ਕਿ ਅਸੀਂ ਵੱਡੀ ਫੱਟੀ ਲਾਈਏ, ਕੋਈ 10 ਫੁੱਟ ਦੀ, ਕੋਈ 15 ਫੁੱਟ ਦੀ, ਕਿਉਂਕਿ ਬੱਸ ਉਡੀਕ ਘਰਾਂ ਵਿੱਚ ਰੋਜ਼ਾਨਾ ਅਸੀਂ ਜਾਂਦੇ ਹਾਂ। ਹਾਂਜੀ,
ਤੇ ਇਹ ਤੁਸੀਂ ਆਪ ਕ੍ਰੀਏਟ ਕਰਦੇ ਹੋ, ਆਪ ਬਣਾਉਂਦੇ ਹੋ ਸਾਰਾ?
ਇਹ ਸਾਰੀਆਂ ਚੀਜ਼ਾਂ ਅਸੀਂ ਆਪ ਖੁਦ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਕਹਿ ਲਈਏ ਕਿ ਸਾਡੇ ਸਾਰੇ ਅਧਿਆਪਕ ਵਰਗ ਹੈ, ਅਸੀਂ 2-3 ਵੀਰ ਇਸ ਕੰਮ 'ਚ ਆਂਗੇ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੀ ਚੰਗਾ ਸੁਨੇਹਾ ਜਿਹੜਾ ਉਹ ਪੰਜਾਬ ਦੀ ਜਵਾਨੀ ਨੂੰ ਦਿੱਤਾ ਜਾ ਸਕੇ।
ਜੀ।
ਇੱਕ ਤਸਵੀਰ ਆ ਵੀ ਹੈ, ਇਹ ਸਾਂਝੇ ਪੰਜਾਬ ਦੀ ਤਸਵੀਰ, ਹਾਂ ਸਾਂਝੇ ਪੰਜਾਬ ਦੀ ਤਸਵੀਰ ਹੈ।
ਆ ਦੇਖੋ ਪੁਰਾਤਨ ਪੰਜਾਬ ਦੇ।
ਇਸ ਵਿੱਚ 47 ਦਾ ਪੰਜਾਬ ਦਿਖਾਇਆ ਗਿਆ, 66 ਦੇ ਵਿੱਚ ਸਾਡੇ ਤੋਂ ਹਰਿਆਣਾ ਵੱਖ ਹੋ ਗਿਆ, 58 ਦੇ ਵਿੱਚ ਹਿਮਾਚਲ ਵੱਖ ਹੋਇਆ ਤੇ ਮੌਜੂਦਾ ਪੰਜਾਬ ਦੀ ਤਸਵੀਰ ਵੀ ਦਿਖਾਈ ਦਿੱਤੀ ਹੈ। ਤੇ ਇਹ ਸਾਰੀ ਇਹ ਵੀ ਖੁਦਾਈ ਦੇ ਵਿੱਚ ਹੈ, ਇਹਦੇ ਵਿੱਚ ਪੰਜੇ ਦਰਿਆ ਵੀ ਦਿਖਾਈ ਦਿੱਤੇ ਜਾ ਰਹੇ ਹੈ।
ਹੋਰ ਕੀ ਵੱਖ ਦਿਖਾ ਰਹੇ ਹੋ ਸਾਨੂੰ ਪੰਜਾਬੀ ਦੇ ਵਿੱਚ?
ਹਾਂਜੀ, ਵੱਖਰਾ ਇਸ ਤੋਂ ਇਲਾਵਾ ਮੈਂ ਤੁਹਾਨੂੰ ਦਿਖਾਉਣਾ ਕਿ ਇਹ ਹਰੇਕ ਪ੍ਰਾਇਮਰੀ ਸਕੂਲ ਦੇ ਵਿੱਚ ਇਸ ਦੀ ਜ਼ਰੂਰਤ ਹੈ।
ਅੱਛਾ ਜੀ
ਇਹਦੇ ਵਿੱਚ ਅੱਖਰ ਲਿਆ ਲਿਆ ਕੇ ਬੱਚੇ ਵਿੱਚ ਰੱਖਦੇ ਨੇ ਤੇ ਕਹਿ ਲਈਏ ਹੁਣ ਅਸੀਂ ਬੱਚੇ ਨੂੰ 5 ਅੱਖਰ ਸਿਖਾ ਦਿੱਤੇ, ਉਦੋਂ ਬਾਅਦ ਅਸੀਂ ਕਹੀਏ ਵੀ ਈੜੀ ਚੱਕ ਕੇ ਲਿਆ ਉੱਧਰੋਂ, ਤਾਂ ਈੜੀ ਲਿਆ ਕੇ ਜਦੋਂ ਇਹਦੇ ਵਿੱਚ ਰੱਖੂਗਾ ਤਾਂ ਇਹ ਖੁਸ਼ ਵੀ ਹੋਊਗਾ ਤੇ ਇਹ ਲਈ ਕਿ ਉਹਦੇ 35 ਅੱਖਰ ਜ਼ਿੰਦਗੀ ਭਰ ਯਾਦ ਰਹਿਣਗੇ।
ਜੀ ਜੀ।
ਇਹ ਚੀਜ਼ਾਂ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਬਹੁਤ ਆ ਚੁੱਕੀਆਂ ਸੀਗੀਆਂ, ਪੰਜਾਬੀ ਦੇ ਵਿੱਚ ਨਹੀਂ ਆਈ ਸੀ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬੀ ਦੀਆਂ ਕੋਈ ਚੀਜ਼ਾਂ ਅਜਿਹੀਆਂ ਜਿਹੜੀਆਂ ਸਕੂਲ ਦੇ ਵਿੱਚ ਹੋਣ ਪ੍ਰਾਇਮਰੀ ਪੱਧਰ 'ਤੇ, ਉਹ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਵੀ ਜਿਹੜੇ ਮਾਪੇ ਨੇ ਸਾਡੇ ਕੋਲ, ਜਿਹੜੇ ਉਹਨਾਂ ਦੇ ਬੱਚੇ 3 ਸਾਲ ਦੇ, 4 ਸਾਲ ਦੇ, ਉਹ ਸਾਡੇ ਤੋਂ ਬਹੁਤ ਲਿਜਾਂਦੇ ਨੇ ਇਹ।
ਇਹ 'ਚ ਅੱਖਰ ਫਿੱਟ ਹੋ ਜਾਂਦੇ ਆ ਇਹ ਤੁਹਾਡੇ ਕੋਲੇ?
ਅੱਖਰ ਇਹ ਅੱਖਰ ਨੇ, ਇਹ ਮੋਟੇ-ਮੋਟੇ ਅੱਖਰ ਹੋਣਗੇ।
ਆਹ ਕੱਢ ਕੇ ਦਿਖਾਓ ਅੱਖਰ ਇਹਦੇ ਮਾੜੇ ਥੋੜੇ। ਹਾਂਜੀ,
ਇਹਦੇ ਵਿੱਚ ਮੈਂ ਇਸ ਤਰ੍ਹਾਂ ਜਿਵੇਂ ਅੱਖਰ ਕੱਢ ਦਿੱਤੇ।
ਆਹ ਫਿੱਟ ਕਰਕੇ ਦਿਖਾਓ ਵੀ ਜਿੱਦਾਂ ਗੱਗਾ ਆ ਗਿਆ,
ਇਹ ਇਸ ਟਾਈਮ ਮੇਰੇ ਹੱਥ ਵਿੱਚ ਗੱਗਾ ਆ ਗਿਆ, ਤਾਂ ਕੱਕਾ ਖੱਖਾ ਗੱਗਾ ਤੇ ਵਿੱਚ ਉਹ 'ਚ ਹੀ ਪੈਣਾ।
ਇਹ ਗੱਗੇ ਦੀ ਪੈਣਾ ਇਹਨੂੰ ਇੱਥੇ ਹੀ ਪੈਣਾ।
ਤੇ ਇਸ ਕਰਕੇ ਤੇ ਮੈਂ ਢੱਡਾ ਲਿਆਂਦਾ, ਡੱਡਾ ਢੱਡਾ, ਇਹ ਅਸੀਂ ਇੱਥੇ ਅੱਧਾ ਉੱਪਰ ਰਹੂਗਾ, ਅੱਧਾ ਬਾਹਰ ਰਹੂਗਾ, ਤੇ ਜਵਾਕ ਕਦੋਂ ਵੀ ਇਹਨੂੰ ਕੱਢ ਕੇ ਦੁਬਾਰੇ ਫਿੱਟ ਕਰ ਸਕਦਾ।
ਆਹ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਨਾ ਬੱਚੇ ਸੌਖੀ ਹੁੰਦੀ ਆ, ਬੱਚੇ ਇਹਦਾ ਬਹੁਤ ਕੰਮ ਲੈਂਦੇ ਨੇ।
ਮਤਲਬ ਪਹਿਚਾਣ ਇਹਦੀ ਸੌਖੀ ਹੁੰਦੀ ਹੈ
ਇਹਦੇ ਵਿੱਚ ਅਸੀਂ ਸਰਕਾਰੀ ਸਕੂਲਾਂ 'ਚ ਦੇ ਕੇ ਆਏ ਹਾਂ, ਬੱਚੇ ਇਹਦੇ ਵਿੱਚ ਗਿੱਲੀ ਮਿੱਟੀ ਪਾ ਕੇ ਨਾ ਇਹਦੇ ਵਿੱਚ ਠੋਲਾ ਮਾਰਦੇ ਆ ਤੇ ਅੱਖਰ ਨਿਕਲੇ ਹੁੰਦੇ ਆ। ਉਹ ਬਹੁਤ ਸੋਹਣੀ ਕ੍ਰੀਏਟੀਵਿਟੀ ਕਰਦੇ ਆ, ਉਹ ਚੰਗੀ ਚੀਜ਼ ਕਰਦੇ ਆ। ਇਹਦੇ ਵਿੱਚ ਅਸੀਂ ਗੱਡੀ 'ਚ ਧਰਨ ਵਾਸਤੇ ਰੱਖਿਆ ਵੀ ਗੱਡੀ 'ਚ ਕੋਈ ਜੇ ਚੰਗੀ ਚੀਜ਼ ਰੱਖੀ ਜਾ ਸਕੇ।
ਜੀ।
ਤੇ ਇੱਕ ਆ ਸਾਡੀ ਪ੍ਰੋਫਾਈਲ ਤਸਵੀਰ ਵੀ ਹੈ, ਇਹਦੇ ਵਿੱਚ ਆ ਸਾਡਾ ਜਿਹੜਾ 20 ਸਾਲਾਂ ਦਾ ਕਾਰਜ ਹੈ ਉਹ ਸਾਰਾ ਇਹਦੇ ਵਿੱਚ ਦਿਖਾਇਆ ਗਿਆ। ਤਕਰੀਬਨ 1.25 ਲੱਖ ਕਿਲੋਮੀਟਰ ਸਾਈਕਲ ਯਾਤਰਾ ਹੋ ਚੁੱਕੀ ਹੈ। ਤੇ ਇਸ ਵਿੱਚ ਜਿੰਨੇ ਵੀ ਸਕੂਲ ਸੱਥਾਂ ਆਈਆਂ ਨੇ, ਉਹਨਾਂ ਨੇ ਸਾਨੂੰ ਬਕਾਇਦਾ ਹੀ ਲਿਖ ਕੇ ਵੀ ਦਿੱਤਾ ਕਿ ਇੱਥੇ ਕਾਰਜ ਬਹੁਤ ਸੋਹਣਾ ਰਿਹਾ। ਤੇ ਇਹ ਮੋਬਾਈਲ ਸਟੈਂਡ ਆ ਗਿਆ ਜੀ।
ਜੀ,
ਤੇ ਇੱਕ ਆਹ ਸਭ ਤੋਂ ਬਹੁਤ ਖਿੱਚ ਦਾ ਕੇਂਦਰ ਹੈ, ਇਹ ਜ਼ਿੰਦਗੀ ਭਰ ਦਾ ਕੈਲੰਡਰ ਹੈਗਾ।
ਠੀਕ ਹੈ ਜੀ।
ਇਹ 'ਚ 12 ਦੇਸੀ ਮਹੀਨੇ ਨੇ, ਗੁਰਮੁਖੀ ਗਿਣਤੀ 1 ਤੋਂ 31 ਤੱਕ, ਤੇ ਮੂਹਰੇ ਇੱਥੇ 35 ਲਿਖੀ ਹੋਈ ਹੈ।
ਜੀ,
ਇਹਨੂੰ ਅਸੀਂ ਇਹ 'ਤੇ ਤਾਂ ਅਸੀਂ ਕੋਈ 2022 ਜਾਂ 23 ਨਹੀਂ ਲਿਖਿਆ, ਇਹ ਜ਼ਿੰਦਗੀ ਭਰ ਵਰਤਿਆ ਜਾ ਸਕੇਗਾ।
ਮਤਲਬ ਇਹਦੇ 'ਚ ਕੋਈ ਫੇਰ ਬਦਲ ਨਹੀਂ ਹੈਗਾ।
ਹਾਂਜੀ, ਫੇਰ ਬਦਲ ਨਹੀਂ ਗਾ। ਇਹ ਨਹੀਂ ਗਾ ਕਿ ਤੁਸੀਂ 2024 ਤੋਂ ਬਾਅਦ ਇਹਨੂੰ ਕਦੇ ਰੱਖਣਾ ਪੈ ਜਾਊਗਾ, ਨਹੀਂ, ਇਹਨੂੰ ਤੁਸੀਂ ਰਹਿੰਦੀ ਉਮਰ ਤੱਕ ਇਸ ਨੂੰ ਵਰਤ ਸਕਦੇ ਹੋ। ਇਹ ਖੰਡੇ ਦੇ ਰੂਪ ਦੇ ਵਿੱਚ ਹੈ ਤੇ ਇਹ ਵੀ ਬਹੁਤ ਖਿੱਚ ਦਾ ਕੇਂਦਰ। ਇਹ ਸਾਡੇ ਤੋਂ ਪੂਰਾ ਹੀ ਨਹੀਂ ਹੋ ਰਿਹਾ, ਅਸੀਂ ਦਿਨ 'ਚ 9-10 ਤਿਆਰ ਕਰਦੇ ਹਾਂ। ਅਸੀਂ ਇਹ ਇੱਕ ਛੱਲੇ ਤਿਆਰ ਕੀਤੇ, ਇਹ ਵੀ ਰੰਗ ਬਰੰਗੇ ਨੇਗੇ ਤੇ ਇਹਨਾਂ ਵਿੱਚ ਵੀ ਖੁਦਾਈ ਕੀਤੀ ਹੋਈ ਹੈ, ਹਰ ਇੱਕ ਚੀਜ਼ ਵਿੱਚ ਖੁਦਾਈ ਕੀਤੀ ਹੋਈ ਹੈ ਤੇ 9 ਬਲੇਡ ਮਾਰੇ ਦਾ ਨੁਕਸਾਨ ਨਹੀਂ ਹੁੰਦਾ।
ਇਹ ਦਿਖਾਓ। ਅੱਛਾ ਜੀ, ਮਤਲਬ ਇਹ ਵੀ ਖੁਰਦਿਆ ਹੋਇਆ ਇਹ ਨਾ।
ਹਾਂਜੀ, ਇੱਥੇ ਮੈਂ ਖੋਦੇ ਹੋਏ ਸਾਰੀ ਚੀਜ਼ਾਂ ਤੋਂ ਖੋਦਿਆ। ਜੇਕਰ ਆਪਾਂ ਇਹਦੇ ਤੇ ਸਟੀਕਰ ਲਾ ਆਂਦੇ ਜਾਂ ਪੇਂਟ ਹੋਇਆ ਹੁੰਦਾ ਤਾਂ ਇੱਥੇ ਕਿਤੇ ਵੀ ਪਾਣੀ ਵਾਲੇ ਹੱਥ ਲੱਗ ਕੇ ਤਾਂ ਉਹਨੇ ਲੈ ਕੇ ਡਿੱਗ ਪੈਣਾ ਸੀ।
ਹਾਂਜੀ,
ਇਹ ਚਾਹੇ 5 ਸਾਲ 10 ਸਾਲ ਤੁਸੀਂ ਇਹਨੂੰ ਰੱਖੀ ਚੱਲੋ। ਹਾਂਜੀ, ਇਹ ਸਾਰੀਆਂ ਇਹ ਅਸੀਂ ਇਹ ਵੀ ਸਕੂਲੀ ਬੱਚਿਆਂ ਵਾਸਤੇ ਤਿਆਰ ਕੀਤੀ ਹੈ। ਇਹਦੇ ਵਿੱਚ ਸਾਰੇ 35 ਅੱਖਰ ਨੇ, ਸਾਰੀਆਂ ਜਿਹੜੀਆਂ ਮਾਤਰਾ ਨੇ, ਸਿਹਾਰੀ ਹੈ, ਬਿਹਾਰੀ, ਔਂਕੜ, ਦਲੈਂਕੜ, ਹੋੜਾ, ਕਨੌੜਾ, ਤਿੰਨੇ ਦੁੱਤ ਅੱਖਰ, ਰਾਰਾ, ਵਾਵਾ, ਹਾ ਜਿਹੜੇ ਪੈਰ 'ਚ ਪੈਂਦੇ ਆ, ਉਹ ਸਾਰੇ ਇਹਦੇ ਵਿੱਚ ਰੱਖੇ ਆ। ਇਹ ਕਹਿ ਲਈਏ ਇਸ ਤੋਂ ਅਗਲਾ ਪੜਾਅ ਹੈਗਾ ਵੀ ਬੱਚਾ 35 ਅੱਖਰ ਸਿੱਖ ਗਿਆ, ਉਦੋਂ ਬਾਅਦ ਉਹਨੂੰ ਕਹੋ ਵੀ ਬਠਿੰਡਾ ਲਿਖ ਕੇ ਦਿਖਾ, ਮੁਕਤਸਰ ਸਾਹਿਬ ਲਿਖ ਕੇ ਦਿਖਾ, ਤਾਂ ਉਹ ਇਹਦੇ ਵਿੱਚੋਂ ਅੱਖਰ ਲੱਭ ਕੇ ਲਿਖੇਗਾ।
ਠੀਕ ਹੈ, ਜਾਣੀ ਕਿ ਸਟੈਪ ਬਾਈ ਸਟੈਪ ਤੁਸੀਂ
ਹਾਂਜੀ, ਪੜਾਅ ਦਰ ਪੜਾਅ ਅਸੀਂ ਇਹ ਕੀਤਾ ਹੋਇਆ। ਆਹੀ ਕੈਲੰਡਰ ਨੂੰ ਅਸੀਂ ਇਹ ਟੰਗਣ ਵਾਸਤੇ ਵੀ ਬਣਾਇਆ। ਸਾਡੀ ਇੱਕ ਮੰਗ ਇਹ ਵੀ ਸੀ ਕਈਆਂ ਦੀ ਦੇ ਵੀ ਇਹ ਟੰਗਣ ਵਾਲਾ ਬਣਾਇਆ ਜਾਵੇ, ਇਸ ਨੂੰ ਟੰਗਿਆ ਜਾ ਸਕਦਾ ਹੈਗਾ ਇਹ ਤੋਂ ਪਿੱਛੋਂ, ਹਾਂਜੀ, ਟੰਗ ਸਕਦੇ ਹਾਂ।
ਮਤਲਬ ਕਿਤੇ ਵੀ ਟੰਗ ਸਕਦੇ ਆ।
ਸੋ ਸਾਰੀਆਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਰਹੀ ਕਿ ਅਸੀਂ ਪੰਜਾਬੀ ਨੂੰ ਪ੍ਰਫੁੱਲਤ ਕਰ ਸਕੀਏ।
ਹਾਂ, ਕੀ
ਇਹਨੂੰ ਚਾਬੀ ਟੰਗਣਾ ਕਹਿੰਦੇ ਹੈਗੇ। ਇਹਦੇ ਵਿੱਚ ਵੀ ਸਾਰੀ 35 ਨੂੰ ਕੱਟ ਕੇ ਰੱਖਿਆ ਗਿਆ ਹੈਗਾ।
ਆ ਦੇਖੋ, ਬਹੁਤ ਵਧੀਆ ਚੀਜ਼ ਹੈ। ਚਾਬੀਆਂ ਟੰਗਣ ਵਾਸਤੇ ਆਪਾਂ ਉੱਦਾਂ ਵੀ ਲਿਆ ਕੇ ਰੱਖਦੇ ਹਾਂ ਚੀਜ਼ਾਂ, ਇਹਦੇ ਨਾਲ ਗੁਰਮੁਖੀ ਵੀ ਲਿਖੀ ਹੋਈ ਹੈ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ।
ਇਹਦੇ ਵਿੱਚ ਅਸੀਂ 3 ਫੋਨ ਰੱਖ ਸਕਦੇ ਹਾਂ, ਜਿਵੇਂ ਦਫ਼ਤਰ ਟੇਬਲ ਤੇ ਰੱਖਦੇ ਹੈਗੇ, ਤੇ ਉਹਦੇ ਵਿੱਚ ਬਾਹਰ 35 ਲਿਖੀ ਹੋਈ ਤੇ ਇੱਥੇ 3 ਪੈਨ ਟੰਗੇ ਜਾਂਦੇ ਆ ਤੇ ਵਿੱਚ ਵਿਜ਼ਿਟਿੰਗ ਕਾਰਡ ਵਗੈਰਾ ਵੀ ਰੱਖੇ ਜਾ ਸਕਦੇ ਹੈਗੇ।
ਹਾਂਜੀ,
ਇਸ ਤੋਂ ਬਾਅਦ ਅਸੀਂ ਇੱਕ ਖੁੱਲੀ ਘੜੀ ਦਾ ਵੀ ਸੁਨੇਹਾ ਦਿੱਤਾ ਹੈਗਾ।
ਲਿਆਓ ਜੀ ਖੁੱਲੀ ਘੜੀ।
ਇਹਦੇ ਵਿੱਚ ਅਸੀਂ 1 ਤੋਂ 12 ਤੱਕ ਅੱਖਰ ਹੋਣਗੇ ਇਸ ਦੇ ਵਿੱਚ, ਜਿਵੇਂ 3-3 ਇੰਚੀ ਦੇ ਅੱਖਰ ਨੇ, 2 ਇਹ ਤੋਂ ਬਾਅਦ ਹੈ ਨਾ ਜੀ, ਇਸ ਤਰ੍ਹਾਂ ਇਹ 12 ਦੇ ਵਿੱਚ ਆਏਗਾ 5, ਇਸ ਤਰ੍ਹਾਂ ਸਾਰੇ ਅੱਖਰ ਹੋਣਗੇ ਇਹਦੇ ਵਿੱਚ 6, 4।
ਹਾਂਜੀ,
ਤਾਂ ਇਹ 2 ਬਾਈ 2 ਚਾਹੇ 1 ਬਾਈ 1 ਘਰੇ ਖੁੱਲੀ ਕੜੀ ਲਾ ਸਕਦੇ ਹਾਂ ਆਪਾਂ ਕਿਸੇ ਕੰਧ ਤੇ। ਹਾਂਜੀ।
ਇਹ ਵਾਲ ਤੇ ਆਪਾਂ ਆਪਣੀ ਦੀਵਾਰ ਦੇ ਉੱਤੇ ਲਾ ਸਕਦੇ।
ਰੱਖ ਸਕਦੇ ਹਾਂ ਜੀ। ਹਾਂਜੀ, ਇਹ ਅਸੀਂ ਉਹਨਾਂ ਨੂੰ ਸੁਨੇਹਾ ਦਿੰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਹਾਂਜੀ।
ਬਹੁਤ ਵਧੀਆ ਅੱਜ ਦਾ ਜਿਹੜਾ ਮੈਸੇਜ ਇੱਥੋਂ ਮਿਲਿਆ ਸਾਨੂੰ, ਜਿਹੜਾ environment society ਵੱਲੋਂ flower Show ਕਰਵਾਇਆ ਜਾਂਦਾ ਹਰ ਸਾਲ, ਅੱਜ ਇਹ ਮਾਨਸਾ ਦੇ ਜਿਹੜਾ ਸੈਂਟਰਲ ਪਾਰਕ ਦੇ ਵਿੱਚ ਹੋ ਰਿਹਾ। ਇਹ ਆਪਣੇ ਖਾਲਸਾ ਜੀ ਖੜੇ ਨੇ। ਦੇਖੋ, ਪੰਜਾਬੀ ਨੂੰ ਡਿਵੈਲਪ ਕਰਨ ਵਾਸਤੇ, ਪ੍ਰਫੁੱਲਤ ਕਰਨ ਵਾਸਤੇ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਐਦਾਂ ਦੀਆਂ ਪ੍ਰਦਰਸ਼ਨੀਆਂ ਲਾਉਣੀਆਂ ਚਾਹੀਦੀਆਂ ਨੇ। ਮੈਂ ਤਾਂ ਕਹਿੰਦਾ ਵੀ ਹਰ ਸਕੂਲ ਦੇ ਵਿੱਚ ਇੱਕ ਇਦਾਂ ਦੀ ਪ੍ਰਦਰਸ਼ਨੀ, ਇੱਕ ਸਪੈਸ਼ਲ ਕਲਾਸ ਹੋਣੀ ਚਾਹੀਦੀ ਆ। ਅੱਜ ਦੇ ਅਕੋਰਡਿੰਗ ਜਿੱਦਾਂ ਬੱਚੇ ਸਾਡੇ ਜਿਹੜੇ ਪੰਜਾਬੀ ਤੋਂ ਦੂਰ ਹੁੰਦੇ ਜਾਂਦੇ ਆ, ਕਿਤੇ ਨਾ ਕਿਤੇ ਬਹੁਤ ਗਲਤੀਆਂ ਕਰ ਰਹੇ ਅਸੀਂ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ਾਂ ਨੇ। ਘਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਚਾਬੀਆਂ ਟੰਗਣ ਵਾਸਤੇ, ਉਦਾਂ ਵੀ ਆਪਾਂ ਚੀਜ਼ਾਂ ਖਰੀਦਦੇ ਹੈਗੇ ਆ, ਤਾਂ ਦੇਖੋ ਇੱਕ ਗੁਰਮੁਖੀ ਇਹਦੇ 'ਚ ਲਿਖੀ ਹੋਈ ਆ, ਸਾਨੂੰ ਚੇਤੇ ਕਰਾਉਣ ਵਾਸਤੇ ਬਹੁਤ ਵਧੀਆ ਗੱਲਬਾਤ ਆ ਜੀ। ਤੇ ਬਾਈ ਜੀ, ਬਹੁਤ ਵਧੀਆ ਤੁਹਾਡਾ ਉਪਰਾਲਾ ਹੈ, ਬਹੁਤ ਵਧੀਆ ਤੁਹਾਡਾ ਧੰਨਵਾਦ ਹੈ ਪਹਿਲਾਂ ਤਾਂ। ਤੇ ਤੁਸੀਂ ਆਪਣੇ ਜਾਣਕਾਰੀ ਵਾਸਤੇ ਸਾਨੂੰ ਇੱਕ ਤਾਂ ਮੋਬਾਈਲ ਨੰਬਰ ਦੇ ਦਿਓ, ਇੱਕ ਆਪਣਾ ਪੂਰਾ ਡਿਟੇਲ ਦੱਸ ਦਿਓ।
ਹਾਂਜੀ, ਮੈਂ ਮਾਨਸਾ ਤੋਂ ਤਜਿੰਦਰ ਸਿੰਘ ਹੈ ਤੇ ਸਾਡਾ ਜਿਹੜਾ ਘਰ ਆ ਉਹ ਬੱਸ ਸਟੈਂਡ ਦੇ ਬਿਲਕੁਲ ਨਾਲ ਚੰਦ ਚਹਿਲ ਵਾਲੀ ਗਲੀ ਵੱਸਦੀ ਹੈ ਤੇ ਗਲੀ ਨੰਬਰ 7 'ਚ ਆਪਣਾ ਘਰ ਹੈਗਾ। ਇਸ ਤੋਂ ਇਲਾਵਾ ਜੇਕਰ ਕੋਈ ਵੀ ਵੀਰ, ਮੈਂ ਕਹਿਣਾ ਚਾਹੂੰਗਾ ਪੂਰੇ ਪੰਜਾਬ ਹੀ ਨਹੀਂ, ਹਰਿਆਣਾ ਨਹੀਂ, ਪੂਰੇ ਭਾਰਤ ਦੇ ਵਿੱਚੋਂ ਸਾਨੂੰ ਕਿਤੋਂ ਵੀ ਸੁਨੇਹਾ ਭੇਜੋ ਕਿ ਸਾਡੇ ਕੋਲ 20-25 ਬੱਚੇ ਹੈਗੇ ਆ ਤੇ ਅਸੀਂ ਸੋਹਣੀ ਲਿਖਾਈ ਦੀ ਜਮਾਤ ਰੱਖਣਾ ਚਾਹੁੰਦੇ ਆ, ਤੇ ਉਹਦਾ ਇੱਕ ਆਨਾ ਵੀ ਖਰਚ ਨਹੀਂ ਆਉਣ ਲੱਗੇ। ਸਾਨੂੰ ਚਾਹੇ ਘਸੁੰਨ ਮਾਰੋ ਕਿ ਇਹ ਤੁਹਾਡਾ ਸਨਮਾਨ ਹੈ, ਤੇ ਅਸੀਂ ਖੁਦ ਪਹੁੰਚਾਂਗੇ ਉੱਥੇ, ਸਾਡੀ ਕੋਸ਼ਿਸ਼ ਹੈਗੀ। ਤੇ ਇਹ ਸਾਰੀਆਂ ਚੀਜ਼ਾਂ ਵੀ ਅਸੀਂ ਡਾਕ ਰਾਹੀਂ ਪਹੁੰਚਦੀਆਂ ਕਰ ਦਿੰਦੇ ਹਾਂ ਤਾਂ ਕਿ ਜਿਹੜਾ ਗੁਰਮੁਖੀ ਦਾ ਇੱਕ ਬੂਟਾ ਜ਼ਰੂਰ ਸਾਡੇ ਘਰੇ ਜ਼ਰੂਰ ਹੋਵੇ। ਤੇ ਅਸੀਂ 24 ਘੰਟੇ 'ਚ ਪੂਰੇ ਪੰਜਾਬ ਦੇ ਵਿੱਚ ਤੇ ਲਗਭਗ 48 ਘੰਟਿਆਂ ਦੇ ਵਿੱਚ ਦਿੱਲੀ ਤੇ ਹੋਰ ਸੂਬਿਆਂ ਦੇ ਵਿੱਚ ਇਹ ਪਹੁੰਚ ਜਾਂਦਾ ਹੈ। ਤੇ ਉਹ 7307350150 ਤੇ ਸੰਪਰਕ ਕਰਕੇ ਸਾਨੂੰ WhatsApp ਤੇ ਸੁਨੇਹਾ ਭੇਜ ਸਕਦੇ ਆ
ਜੀ। ਤੇ ਬਹੁਤ ਵਧੀਆ ਲੱਗਿਆ ਅੱਜ ਦੀ ਵੀਡੀਓ ਵਿੱਚ। ਮੈਂ ਕਹੂੰਗਾ ਵੀ ਭਾਈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪੰਜਾਬੀ ਜਿੰਨੇ ਵੀ ਮੇਰੇ ਵੀਰ ਦੇਖ ਰਹੇ ਨੇ ਵੀਡੀਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੇਸਾਂ ਵਿਦੇਸਾਂ ਤੱਕ ਪਹੁੰਚਾਓ ਵੀ ਸਾਡੇ ਪੰਜਾਬੀ ਵੀਰ ਐਦਾਂ ਦੇ ਇੱਕ ਯੋਧਿਆਂ ਵਾਲਾ ਕੰਮ ਹੈ ਇਹ ਅੱਜ ਦੇ ਯੁੱਗ ਦੇ ਵਿੱਚ। ਮੰਨ ਲਓ ਇੱਕ ਬਹੁਤ ਵੱਡੇ ਪੱਧਰ ਦੀ ਇੱਕ ਟੱਕਰ ਲੈਣ ਵਾਲਾ ਕੰਮ ਹੈ, ਮੈਂ ਇਹ ਕਹੂੰਗਾ।
ਹਾਂਜੀ, ਅਕਸਰ ਕਿ ਜਿਵੇਂ ਹੁਣ ਅੰਗਰੇਜ਼ੀ ਸਕੂਲਾਂ ਵਿੱਚ ਬੱਚਾ ਜਾਂਦਾ ਹੈਗਾ, ਸਾਡੇ ਜਿਹੜੇ ਬੱਚੇ ਨੇ ਉਹ 12ਵੀਂ ਪਾਸ ਕਰਕੇ ਅੰਗਰੇਜ਼ੀ ਦੇ 8-8 ਬੈਂਡ ਤਾਂ ਲੈ ਜਾਂਦੇ ਆ, ਪਰ ਜੇਕਰ ਉਹਨੂੰ ਪੰਜਾਬੀ ਦਾ ਪੇਪਰ ਪਾਇਆ ਜਾਵੇ ਉਹ 2-3 ਬੈਂਡ ਵੀ ਨਾ ਲੈ ਪਾਉਣ। ਤਾਂ ਅਸੀਂ ਬੱਚਿਆਂ ਨੂੰ ਕਹਿੰਦੇ ਆ ਕਿ ਆਪਣੀ ਪੰਜਾਬੀ ਮਾਂ ਬੋਲੀ ਨਾਲ ਵੀ ਜੁੜੇ ਰਹੋ, ਦੂਜੀਆਂ ਬੋਲੀਆਂ ਸਿੱਖਣਾ ਕੋਈ ਮਾੜੀ ਗੱਲ ਨਹੀਂ। ਹਾਂ, ਤਾਂ ਪਰ ਆਪਣੀ ਬੋਲੀ ਭੁੱਲਣਾ ਇਹ ਬਹੁਤ ਮਾੜੀ ਗੱਲ ਹੈ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੀ ਪ੍ਰਦਰਸ਼ਨੀ ਸਾਨੂੰ ਬਹੁਤ ਵਧੀਆ ਪਸੰਦ ਆਈ ਹੈ ਜੀ, ਬਹੁਤ ਮਿਹਰਬਾਨੀ ਜੀ।